ਨਹੀਂ, ਜਿਸ ਤਰ੍ਹਾਂ ਦੇ ਹਾਲਾਤ ਆ ਨਾ ਜੀ, ਉਹ ਮਤਲਬ ਅਸੀਂ ਕਹਿ ਰਹੇ ਹਾਂ ਵੀ ਜਥੇਦਾਰ ਸਾਹਿਬ ਨੇ ਪੰਥਕ ਸ਼ਕਤੀ ਨੂੰ ਜੋੜਨ ਦਾ ਇੱਕ ਫਾਰਮੂਲਾ ਲੱਭਿਆ ਸੀ, ਸੱਤ ਮੈਂਬਰੀ ਕਮੇਟੀ ਦੇ ਹਵਾਲੇ ਕੀਤੀ ਸੀ ਕਮਾਂਡ ਅਕਾਲੀ ਦਲ ਦੀ। ਪਰ ਹੁਣ ਇਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਇਗਨੋਰ ਕਰਕੇ ਆਪੇ ਉੱਥੇ ਕਾਨਫਰੰਸ ਰੱਖਤੀ। ਮਤਲਬ ਬੇਦਾਵਾ ਪਾੜਨ ਦੇ ਇਤਿਹਾਸ ਨੂੰ ਬੇਦਾਵਾ ਲਿਖਣ ਦੇ ਇਤਿਹਾਸ ਵੱਲ ਮੋੜਨ ਲੱਗੇ ਨੇ। ਮਤਲਬ ਉਹ ਧਰਤੀ ਟੁੱਟੀ ਗੰਢਣ ਦੀ ਹੈ, ਉਹ ਧਰਤੀ ਮਤਲਬ ਬੇਦਾਵੇ ਲਿਖਣ ਦੀ ਨਹੀਂ ਹੈ, ਬੇਦਾਵੇ ਪਾੜਨ ਦੀ ਆ। ਤੇ ਅੱਜ ਜਿਹੜਾ ਵੀ ਜਥੇਦਾਰ ਸਾਹਿਬ ਨੇ ਹੁਕਮ ਸੁਣਾਇਆ ਸੀ ਵੀ ਪੰਥ ਨੂੰ ਖੇਰੂ ਖੇਰੂ ਹੋਏ ਪੰਥ ਨੂੰ ਇੱਕ ਥਾਂ ਤੇ ਇਕੱਠਾ ਕਰਕੇ ਸ਼ਕਤੀ ਬਣਾਈ ਜਾਵੇ ਪੰਥ ਦੀ, ਉਹਨੂੰ ਤਾਰਪੀਡੋ ਕਰਿਆ ਜਾਏਗਾ ਜੇ ਸੱਤ ਮੈਂਬਰੀ ਕਮੇਟੀ ਨੂੰ ਇਗਨੋਰ ਕਰਕੇ ਕੁਝ ਗਰੋਹ, ਕੁਝ ਲੋਕ ਵੱਖਰੀ ਕਾਨਫਰੰਸ ਕਰਨਗੇ।
ਬਲਕਿ ਭਗੌੜਾ ਬਾਦਲ ਪਰਿਵਾਰ।
ਕੁਦਰਤੀ ਤੌਰ ਤੇ ਭਗੌੜਾ ਜੇ ਉਹ ਹੁਕਮ ਨਹੀਂ ਮੰਨਿਆ ਜਾ, ਕਿਉਂਕਿ ਜਥੇਦਾਰ ਸਾਹਿਬ ਨੇ ਸਪਸ਼ਟ ਰੂਪ ਵਿੱਚ ਕਹਿ ਤਾ ਵੀ ਆਨਾਕਾਨੀ ਕਰ ਰਹੇ ਨੇ ਜਥੇਦਾਰ ਸਾਹਿਬ ਦੇ ਸੁਣਾਏ ਹੁਕਮ ਨੂੰ ਮੰਨਣ ਤੋਂ, ਤੇ ਇਹਦਾ ਮਤਲਬ ਵੀ ਤਰਕਹੀਣ ਗੱਲਾਂ ਕਰ ਰਹੇ ਨੇ। ਇਹਦਾ ਮਤਲਬ ਵੀ ਜਥੇਦਾਰ ਸਾਹਿਬ ਨੂੰ ਉਹਨਾਂ ਦੀਆਂ ਗੱਲਾਂ ਪਸੰਦ ਨਹੀਂ ਆਈਆਂ, ਇਸੇ ਕਰਕੇ ਉਹਨਾਂ ਨੇ ਸਪਸ਼ਟ ਕਿਹਾ ਵੀ ਉਹ ਮਤਲਬ ਆਨਾਕਾਨੀ ਕਰ ਰਹੇ ਨੇ ਤੇ ਆਨਾਕਾਨੀ ਕਰਨ ਦੀ ਥਾਂ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ। ਇਹ ਗੱਲ ਉਹਨਾਂ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤੀ।
ਸਾਰੇ ਚਾਹੁੰਦੇ ਆ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਜਾ ਕੇ ਮਿਲਿਆ ਜਾਵੇ। ਵਿਸ਼ੇਸ਼ ਤੌਰ ਤੇ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਸੀ ਸੱਤ ਮੈਂਬਰੀ ਭਰਤੀ ਕਰਨ ਵਾਸਤੇ, ਉਹਦੇ ਵਿੱਚੋਂ ਜਿਹੜੇ ਮੈਂਬਰ ਨਾਲ ਜਾ ਸਕਦੇ ਆ, ਉਹਨਾਂ ਨੂੰ ਨਾਲ ਲੈ ਕੇ ਤੇ ਸਿੰਘ ਸਾਹਿਬਾਨ ਕੋਲ ਜਾ ਕੇ ਉਹਨਾਂ ਨੂੰ ਬੇਨਤੀ ਕਰੀਏ ਕਿ ਇਹ ਤਾਂ ਹੁਣ ਸਾਰੇ ਆਪਣੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭੱਜ ਰਹੇ ਨੇ ਤੇ ਹੁਣ ਸਾਡੇ ਵਾਸਤੇ ਜੋ ਅਗਲਾ ਹੁਕਮ ਹੈ ਸਾਨੂੰ ਦੱਸੋ, ਤਾਂ ਕਿ ਅਸੀਂ ਅਗਲੀ ਜਿਹੜੀ ਹੈਗੀ ਆਪਣੀ ਕਾਰਵਾਈ ਕਰ ਸਕੀਏ। ਤੇ ਬਹੁਤ ਸਾਰੇ ਸੁਝਾਅ ਆਏ ਨੇ ਇੱਥੋਂ, ਜਿਹੜੇ ਆਪਣੇ ਲੀਡਰ ਸਾਹਿਬਾਨ ਅੱਜ ਹਾਜ਼ਰੀ ਭਰ ਰਹੇ ਆ, ਉਹਦੇ ਮੁਤਾਬਕ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਸੰਗਤਾਂ ਕੋਲ ਜਾਵਾਂਗੇ, ਅਸੀਂ ਸਮੁੱਚੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਾ ਕੇ ਆਪਣੀਆਂ ਮੀਟਿੰਗਸ, ਕਨਵੈਨਸ਼ਨਸ ਕਰਾਂਗੇ ਤੇ ਫਿਰ ਜਿਵੇਂ ਲੋਕਾਂ ਦੀ ਰਾਏ ਹੋਊਗੀ, ਇੱਕ ਲੋਕ ਰਾਏ ਬਣਾ ਕੇ, ਲੋਕ ਲਹਿਰ ਬਣਾ ਕੇ ਉਸ ਤੋਂ ਬਾਅਦ ਅਸੀਂ ਫੈਸਲਾ ਕਰਾਂਗੇ ਕੀ ਕਰਨਾ ਹੈ। ਕਿ ਅਸੀਂ ਆਪਣੇ ਆਪਣੇ ਤੁਸੀਂ ਜਿਹੜੇ ਹੈਗੇ ਆ ਗਰੁੱਪ ਸਮੇਟ ਲਓ। ਅਸੀਂ ਤਾਂ ਸਮੇਟ ਲਿਆ ਗਰੁੱਪ ਆਪਣਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ, ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਤੇ ਉਹਨਾਂ ਨੇ ਸਮਝਿਆ ਕਿਤੇ ਸ਼ਾਇਦ ਅਸੀਂ ਬਹੁਤ ਕਾਹਲੇ ਆ ਕਿ ਅਸੀਂ ਅਕਾਲੀ ਦਲ ਉਹਨਾਂ ਦੇ ਨਾਲ ਬੜੇ ਸਾਨੂੰ ਕਾਹਲ ਹੈ ਕਿ ਉਹਨਾਂ ਨਾਲ ਰਲਣਾ ਚਾਹੁੰਦੇ, ਇਦਾਂ ਨਹੀਂ ਸੀਗਾ। ਪ੍ਰਵਾਨ ਕਰੋ, ਪ੍ਰਵਾਨ ਕਰਕੇ ਭੇਜੇ ਜਾਣ। ਹਜੇ ਤੱਕ ਪ੍ਰਵਾਨ ਨਹੀਂ ਕੀਤੇ, ਨਾ ਭੇਜੇ ਆ, ਤਾਂ ਫਿਰ ਜਿਹੜਾ ਮਾਘੀ ਮੇਲੇ ਤੇ ਕਾਨਫਰੰਸ ਰੱਖਣੀ ਜਾਂ ਮੀਟਿੰਗਾਂ ਕਰਨੀਆਂ, ਹਾਂ ਅਗਰ ਕਰਦੇ ਆਪਣੇ ਬਲਵਿੰਦਰ ਸਿੰਘ ਭੂੰਦੜ, ਉਹ ਕਾਰਜਕਾਰੀ ਐਕਟਿੰਗ ਪ੍ਰਧਾਨ ਸੀਗੇ, ਵਰਕਿੰਗ ਪ੍ਰੈਜ਼ੀਡੈਂਟ ਸੀਗੇ, ਉਹ ਤਾਂ ਗੱਲ ਬਣਦੀ ਸੀਗੀ। ਚਲੋ ਉਹ ਤਾਂ ਆਪਣੀ ਸੇਵਾ ਕਰ ਹੀ ਰਹੇ ਸੀਗੇ। ਅੱਜ ਉਹ ਵੀ ਔਖੇ ਆ, ਅੱਜ ਧਾਮੀ ਸਾਹਿਬ ਵੀ ਔਖੇ ਆ। ਹਾਲਾਤ ਕੀ ਬਣ ਗਏ ਦੱਸੋ?
ਅਕਾਲੀ ਦਲ ਦੇ ਹਾਸੋਹੀਣੀ ਸਥਿਤੀ ਬਣ ਗਈ ਆ ਤੇ ਤੁਸੀਂ ਉਹ ਹੁਕਮਨਾਮੇ ਦੇ ਉਲਟ ਜਾ ਕੇ ਤੁਸੀਂ ਮਾਘੀ ਮੇਲੇ ਦੀ ਤਿਆਰੀ ਕਰ ਰਹੇ ਹੋ ਤੇ ਤੁਸੀਂ ਉੱਥੇ ਜੋ ਕਹਿ ਰਹੇ ਹੋ, ਲੋਕ ਉੱਥੇ ਵੀ ਹੱਸ ਰਹੇ ਨੇ। ਸੋ ਇਹ ਗੱਲਾਂ ਸਾਰੀਆਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੀ, ਉਹਦੇ ਸਾਰੀਆਂ ਉਲਟ ਹੋ ਰਹੀਆਂ ਨੇ।
2 ਦਸੰਬਰ ਨੂੰ ਫੈਸਲੇ ਕੀਤੇ ਗਏ ਔਰ ਸਾਰਿਆਂ ਨੇ ਗੱਲ ਮੰਨ ਕੇ ਉੱਥੇ ਜੋ ਸੇਵਾ ਵੀ ਲੱਗੀ, ਸਜ਼ਾ ਵੀ ਲੱਗੀ, ਤਨਖਾਹ ਵੀ ਲੱਗੀ, ਉਹ ਭੁਗਤ ਕੇ ਗਏ। ਪਰ ਬੜਾ ਦੁੱਖ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਤੁਸੀਂ ਇਹ ਮੰਨ ਵੀ ਗਏ ਹੋ, ਸੇਵਾ ਵੀ ਤੁਸੀਂ ਕਰ ਲਈ ਹੈ, ਜੋ ਉੱਥੇ ਤਨਖਾਹ ਲੱਗੀ ਸੀ ਉਹ ਵੀ ਭੁਗਤ ਲਈ ਹੈ, ਹੁਣ ਤੁਹਾਨੂੰ ਕੀ ਲੋੜ ਪਈ ਹੈ ਕਿ ਤੁਸੀਂ ਇਹ ਕਹਿੰਦੇ ਕਿ ਮੈਂ ਤਾਂ ਉੱਥੇ ਸਾਰਾ ਕੁਝ ਝੂਠ ਹੀ ਕਹਿ ਦਿੱਤਾ ਸੀਗਾ? ਮਤਲਬ ਮੰਨਿਆ ਇਸ ਕਰਕੇ ਸੀਗਾ ਕਿ ਮੈਂ ਆਪਣੀ ਝੋਲੀ 'ਚ ਪਾ ਲਿਆ। ਫਿਰ ਜੇ ਤੁਸੀਂ ਝੂਠ ਹੀ ਬੋਲਣਾ ਸੀ ਉੱਥੇ ਜਾ ਕੇ, ਤਾਂ ਝੂਠ ਉੱਦਾਂ ਬੋਲ ਦਿੰਦੇ ਵੀ ਮੈਂ ਨਹੀਂ ਕੀਤਾ, ਉਹ ਵੀ ਝੂਠ ਹੀ ਸੀਗਾ। ਵੀ ਜੇ ਤੁਸੀਂ ਕਹਿੰਦੇ ਕਿ ਮੈਂ ਨਹੀਂ ਕੀਤਾ, ਤਾਂ ਉੱਥੇ ਜਾ ਕੇ ਕਹਿ ਦਿੰਦੇ ਵੀ ਮੈਂ ਨਹੀਂ ਕੀਤਾ। ਜੇ ਝੂਠ ਹੀ ਬੋਲਣਾ ਸੀਗਾ ਤੇ ਬੜਾ ਦੁੱਖ ਹੈ ਇਸ ਗੱਲ ਦਾ ਕਿ ਐਡੀ ਵੱਡੀ ਸਰਵਉੱਚ ਸੰਸਥਾ ਨੂੰ ਵੀ ਜਾ ਕੇ ਵੀ ਅਸੀਂ ਉੱਥੇ ਝੂਠ ਬੋਲੀਏ। ਸੋ ਅੱਜ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ, ਇਹ ਜਿਹੜਾ ਇਸ ਵੇਲੇ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੇ ਬਿਲਕੁਲ ਅਸੀਂ ਤੁਹਾਨੂੰ ਸਾਰੇ ਬੰਦੇ, ਕਿਹਨੂੰ ਬੰਦੇ ਬਣਾਓਗੇ? ਤਖਤਾਂ ਦੇ ਜਥੇਦਾਰਾਂ ਨੇ ਤੁਹਾਨੂੰ ਉੱਥੇ ਆਦੇਸ਼ ਜਾਰੀ ਕੀਤਾ ਸੀਗਾ। ਜੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਤੁਸੀਂ ਚੈਲੰਜ ਕਰ ਰਹੇ ਹੋ, ਜੇ ਤਖਤਾਂ ਨੂੰ ਚੈਲੰਜ ਕਰ ਰਹੇ ਹੋ, ਤੇ ਕਿੱਥੇ ਕਿਹੜੀ ਜਗ੍ਹਾ ਤੇ ਅਸੀਂ ਜਾ ਕੇ ਫੈਸਲੇ ਕਰਾਂਗੇ? ਫਿਰ ਉਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੀਏ। ਸ਼ਾਇਦ ਉਹਨਾਂ ਨੂੰ ਇੱਕੋ ਹੀ ਹੈ ਕਿ ਮੇਰੀ ਪ੍ਰਧਾਨਗੀ ਇਕੱਲੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ।
ਮੇਨ ਮਕਸਦ ਇਹੀ ਹੈ ਕਿ ਸਾਡੀ ਸਭ ਤੋਂ ਵੱਡੀ ਜਮਾਤ ਕਹਿ ਦਈਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਡੇ ਹਰ ਫੈਸਲੇ ਹੁੰਦੇ ਨੇ। ਅੱਜ ਸਾਡੇ ਸਾਥੀ ਉੱਥੇ ਹੀ ਬਾਗੀ ਹੋ ਗਏ, ਜੇ ਸ਼੍ਰੋਮਣੀ ਅਕਾਲੀ ਦਲ ਉੱਥੋਂ ਬਾਗੀ ਹੋ ਜਾਊਗਾ ਤਾਂ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੈ। ਸੋ ਮੇਨ ਫੋਕਸ ਸਾਡਾ ਇਸ ਗੱਲ ਤੇ ਸੀ ਕਿ ਆਪਾਂ ਨੂੰ ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ, ਪੰਥਕ ਜਮਾਤ ਨੂੰ ਬਹੁਤ ਜੋ ਹੁਕਮਨਾਮਾ ਜਾਰੀ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਆਪਾਂ ਨੂੰ ਇਨ ਬਿਨ ਮੰਨਣਾ ਚਾਹੀਦਾ ਹੈ। ਔਰ ਜੋ ਕੋਈ ਬਾਹਰਲਾ ਬੰਦਾ, ਕੋਈ ਹੋਰ ਬੰਦਾ ਜਿਹੜਾ ਨਹੀਂ ਵੀ ਮੰਨਦਾ ਹੈ, ਤਾਂ ਉਹਨੂੰ ਖਿੱਚ ਕੇ ਲਿਆਉਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ।
2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੇ ਜੋ ਫੈਸਲੇ ਹੋਏ, ਉਹਨਾਂ ਦੀ ਸਪਸ਼ਟ ਰੂਪ ਵਿੱਚ ਹੁਕਮ ਅਦੂਲੀ ਜਿਹੜਾ ਬਾਦਲ ਦਲ ਕਰ ਰਿਹਾ ਤੇ ਉਹ ਸਾਰੇ ਹਾਲਾਤਾਂ ਨੂੰ ਮੁੱਖ ਰੱਖ ਕੇ ਤੇ ਜੋ ਅੱਜ ਪੰਜਾਬ ਦੇ ਜਾਂ ਪੰਥਕ ਜੋ ਹਾਲਾਤ ਨੇ, ਉਹਨਾਂ ਤੇ ਵਿਚਾਰ ਚਰਚਾ ਕਰਨ ਲਈ ਇਹ ਮੀਟਿੰਗ ਸੱਦੀ ਗਈ। ਬੜੇ ਲੰਬੇ ਸਮੇਂ ਤੋਂ ਅਸੀਂ ਵਿਚਾਰ ਕਰ ਰਹੇ ਸੀ ਇਹ ਮੀਟਿੰਗ ਕਰਨ ਦਾ, ਕਿਉਂਕਿ ਅੱਜ ਸਾਰੇ ਪੰਜਾਬ ਦੇ ਵਿੱਚੋਂ ਜਿਹੜੇ ਜ਼ਿਲ੍ਹਿਆਂ ਦੇ ਆਗੂ ਸਾਹਿਬਾਨ ਉਹ ਇੱਥੇ ਬੁਲਾਏ ਨੇ ਤੇ ਉਹਨਾਂ ਨਾਲ ਵਿਚਾਰ ਚਰਚਾ ਹੋਈ ਹੈ। ਭਵਿੱਖ ਵਿੱਚ ਕੀ ਰਣਨੀਤੀ ਤੈਅ ਕੀਤੀ ਜਾਵੇ, ਕੀ ਕਰਨਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਬਾਰੇ ਅਤੇ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਅਸੀਂ ਕੀ ਅੱਗੇ ਕਿਵੇਂ ਵੱਧ ਸਕਦੇ ਹਾਂ, ਉਹ ਸਾਰੀਆਂ ਗੱਲਾਂ ਤੇ ਅੱਜ ਵਿਚਾਰ ਚਰਚਾ ਹੋਈ।
ਕੋਈ ਨਵੀਂ ਪਾਰਟੀ ਬਣਾਉਣ ਦੇ ਲਈ ਕੋਈ
ਇਹ ਗੱਲਾਂ ਦਾ ਕੋਈ ਫੈਸਲਾ ਨਹੀਂ ਹੋਇਆ। ਸਾਡਾ ਨਿਸ਼ਾਨਾ ਇੱਕੋ ਹੀ ਹੈ ਕਿ ਜਿਸ ਨੂੰ ਅਸੀਂ ਤੁਰੇ ਸੀ ਵੀ ਅਕਾਲੀ ਦਲ ਦੇ ਵਿੱਚ ਸੁਧਾਰ ਲਿਆਉਣ ਦਾ ਨਿਸ਼ਾਨਾ ਸੀ, ਪਰ ਅਸੀਂ ਕਿਸ